आज की तारीख में लगभग सत्ताईस सौ बच्चों को डिग्री दे रहे हैं।
ਪੱਚੀ ਸਾਲ ਪਹਿਲਾਂ ਇਸ ਦੀ ਸ਼ੁਰੂਆਤ ਹੋਈ ਸੀ ਔਰ ਉਸ ਵੇਲੇ ਸ਼ੁਰੂਆਤ ਹੋਈ ਸੀ ਜਦੋਂ Punjab ਦੇ ਬੱਚੇ ਜਿਹੜੇ ਆ ਉਹ ਵੱਖਰੇ ਵੱਖਰੇ ਰਾਜਾਂ ਵਿੱਚ ਪੜ੍ਹਨ ਵਾਸਤੇ ਬਾਹਰ ਜਾਂਦੇ ਸੀ।
तो मैं सोचता हूँ कि एक बहुत बड़ी, और वो भी जो क्वालिटी इन्होंने इम्प्रूव की है।
ਔਰ ਇਹ ਸ਼ੁਰੂਆਤ ਜਿਹੜੀ ਹੋਈ ਸੀ, ਇਹ Punjab ਦੇ ਵਿੱਚ ਕੁਆਲਿਟੀ ਐਜੂਕੇਸ਼ਨ ਦੇਣ ਦਾ ਇੱਕ ਨਿਸ਼ਚਾ ਕਰਕੇ ਸ਼ੁਰੂ ਕੀਤੀ ਗਈ ਸੀ।
यहाँ से जो बच्चे निकले हैं वो सेना में भी हैं, विभिन्न डिपार्टमेंट हैं, हिंदुस्तान में भी है और दुनिया के देशों में भी है।
ਔਰ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਜਦੋਂ ਇਹ ਗੋਲਡਨ ਜੁਬਲੀ, ਅਸੀਂ ਇਹਦੀ ਸਿਲਵਰ ਜੁਬਲੀ ਮਨਾ ਰਹੇ ਹਾਂ, ਪੱਚੀ ਸਾਲ ਹੋਏ ਆ, ਤੇ ਅੱਜ ਇਹਦਾ ਇੱਕ ਰੁਤਬਾ ਹੈ। ਅੱਜ CGC Landran ਵਿੱਚ ਪੜ੍ਹਨਾ ਇੱਕ ਸਨਮਾਨ ਦੀ ਗੱਲ ਹੈ, ਇੱਕ ਮਾਣ ਦੀ ਗੱਲ ਹੈ। ਔਰ Punjab ਹੀ ਨਹੀਂ, ਭਾਰਤ ਦੇ ਹਰ ਰਾਜ ਦੇ ਵਿੱਚੋਂ ਇੱਥੇ ਬੱਚੇ ਪੜ੍ਹਨ ਵਾਸਤੇ ਆ ਰਹੇ ਆ ਔਰ ਇਹ ਸੰਸਥਾ ਜਿਹੜੀ ਆ Punjab ਦੀ ਇੱਕ ਬਹੁਤ ਵੱਡਮੁੱਲੀ ਸੇਵਾ ਜਿਹੜੀ ਆ ਉਹ ਕਰ ਰਹੀ ਹੈ। ਪਰ ਅੱਜ ਦੇ ਇਸ ਡਿਗਰੀ ਵੰਡ ਸਮਾਰੋਹ ਦੇ ਵਿੱਚ ਜਿਹੜਾ ਮੇਨ ਮੁੱਦਾ ਰਿਹਾ ਉਹ ਇਹ ਸੀਗਾ ਕਿ ਅਸੀਂ ਜਿਹੜੇ Punjab ਦੇ ਗਰੀਬ ਘਰਾਂ ਦੇ ਬੱਚੇ ਆ, ਜਿਹੜੇ ਪਛੜੇ ਵਰਗ ਦੇ ਬੱਚੇ ਆ, ਗਵਰਨਰ ਸਾਹਿਬ ਦੀ ਇੱਛਾ ਸੀ ਕਿ ਜਿਹੜੇ ਪਚਾਨਵੇਂ ਪਰਸੈਂਟ, ਛਿਆਨਵੇਂ ਪਰਸੈਂਟ ਤੋਂ ਉੱਪਰ ਨੰਬਰ ਲੈ ਕੇ ਪੜ੍ਹਾਈ ਕਰ ਰਹੇ ਆ।
Chandigarh ਗਰੁੱਪ ਆਫ ਕਾਲਜ ਦੇ ਵਿੱਚ ਡਿਗਰੀ ਵੰਡ ਸਮਾਗਮ ਕਰਾਇਆ ਗਿਆ। ਉੱਨੀਵਾਂ ਡਿਗਰੀ ਵੰਡ ਸਮਾਗਮ ਸੀ। Punjab ਦੇ ਰਾਜਪਾਲ Gulab Chand Kataria ਪਹੁੰਚੇ ਨੇ। ਆ ਡਿਗਰੀ ਹਾਸਲ ਕਰਨ ਵਾਲੇ ਆ ਵਿਦਿਆਰਥੀਆਂ ਨੂੰ ਉਹਨਾਂ ਨੇ ਵਧਾਈਆਂ ਦਿੱਤੀਆਂ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਆ ਵਿਕਸਿਤ ਭਾਰਤ ਦੇ ਵਿੱਚ ਵਿਦਿਆਰਥੀਆਂ ਦਾ ਕੀ ਯੋਗਦਾਨ ਹੋਣਾ, ਉਸ ਦੇ ਲਈ ਵੀ ਉਹਨਾਂ ਨੇ ਆ ਪ੍ਰੇਰਣਾ ਦਿੱਤੀ ਹੈ। ਨਾਲ ਹੀ ਉਹਨਾਂ ਨੇ ਇਸ ਧਰਤੀ ਦਾ ਵੀ ਜ਼ਿਕਰ ਕੀਤਾ ਹੈ। ਆ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦੀ ਲਾਸ਼ਾਨੀ ਸ਼ਹਾਦਤ ਨੂੰ ਸਮਰਪਿਤ ਸ਼ਹੀਦੀ ਜੋੜ ਮੇਲ ਹੈ ਜਿਹੜਾ ਉਹ ਮਨਾਇਆ ਜਾ ਰਿਹਾ। ਤਾਂ ਲਾਂਡਰਾਂ ਦੇ ਵਿੱਚ ਧਰਤੀ ਹੈ ਜਿਹੜੀ ਉਸ ਦਾ ਜ਼ਿਕਰ ਕੀਤਾ ਗਿਆ Punjab ਦੇ ਰਾਜਪਾਲ Gulab Chand Kataria ਜੀ ਵੱਲੋਂ। ਤਾਂ Gulab Chand Kataria ਜੀ ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚੇ, ਉਹਨਾਂ ਨੇ ਵਿਦਿਆਰਥੀਆਂ ਨੂੰ ਸਨਮਾਨਿਤ ਵੀ ਕੀਤਾ।
देखो क्या है कि chandigarh ग्रुप ऑफ कॉलेज का इतने कम समय में इन्होंने जिस तरह से अपने आप को राइज किया है, यानी पच्चीस वर्ष शिक्षण संस्था के जीवन में कोई बड़ा समय नहीं होता है। आज की तारीख में लगभग सत्ताईस सौ बच्चों को डिग्री दे रहे हैं, तो मैं सोचता हूँ कि एक बहुत बड़ी है। और वो भी जो क्वालिटी इन्होंने इम्प्रूव की है, है ना, नेशनल लेवल पर भी, इंटरनेशनल लेवल पर भी। और सामान्यतः नेक जो हमारे यहाँ एक ग्रेडिंग का सिस्टम है, उसमें भी इनका एक प्लस है। यहाँ से जो बच्चे निकले हैं वो सेना में भी हैं, विभिन्न डिपार्टमेंट हैं, हिंदुस्तान में भी है और दुनिया के देशों में भी है। तो एक तरह से ये जो शिक्षा का जो इन्होंने मंदिर स्थापित करके जिस तरह से आगे आने वाली पीढ़ी को सुधारने का प्रयत्न किया, ये ये प्रॉफिट कमाने वाला धंधा नहीं है, ये व्यक्ति बनाने वाला धंधा है। इसको जितना जितना समर्पित भाव से काम करेंगे उतना ही समाज और देश को आपका कर्जा उतरेगा और आपने समाज और देश के लिए कुछ किया है, वो ये लोग कर रहे हैं। मैंने Punjab में ये विशेषता देखी है कि यहाँ कई यूनिवर्सिटी, कई कॉलेज बहुत अच्छे स्तर के हैं, एजुकेशन का जो स्टैंडर्ड है यहाँ अच्छा है। इवन मेरे यहाँ chandigarh में गवर्नमेंट स्कूल भी मैंने यहाँ आकर के बच्चों को जब देखा है तो नब्बे परसेंट और पचानवे परसेंट सरकारी स्कूल में टेन प्लस टू के बच्चे आते हैं। इसका मतलब शिक्षा का स्तर अच्छा है। देखो, विद्यार्थी में यही है कि कुछ कमजोर परिवार के जो बच्चे हैं पर टैलेंट बच्चे हैं, उन टैलेंट बच्चों को भी थोड़ा सा आप यहाँ जगह दो। कुछ हम मदद करेंगे उन बच्चों की, कुछ आप उसकी फीस में मदद करें, ताकि किसी गरीब का बच्चा भी अच्छा ग्रो कर सके।
C G C Landran Chandigarh group of college Landran, ਇਹ Punjab ਦੀ ਇੱਕ ਬਹੁਤ ਮਾਣਮੱਤੀ ਸੰਸਥਾ ਹੈ। ਪੱਚੀ ਸਾਲ ਪਹਿਲਾਂ ਇਸ ਦੀ ਸ਼ੁਰੂਆਤ ਹੋਈ ਸੀ ਔਰ ਉਸ ਵੇਲੇ ਸ਼ੁਰੂਆਤ ਹੋਈ ਸੀ ਜਦੋਂ Punjab ਦੇ ਬੱਚੇ ਜਿਹੜੇ ਆ ਉਹ ਵੱਖਰੇ ਵੱਖਰੇ ਰਾਜਾਂ ਵਿੱਚ ਪੜ੍ਹਨ ਵਾਸਤੇ ਬਾਹਰ ਜਾਂਦੇ ਸੀ। ਔਰ ਇਹ ਸ਼ੁਰੂਆਤ ਜਿਹੜੀ ਹੋਈ ਸੀ, ਇਹ Punjab ਦੇ ਵਿੱਚ ਕੁਆਲਿਟੀ ਐਜੂਕੇਸ਼ਨ ਦੇਣ ਦਾ ਇੱਕ ਨਿਸ਼ਚਾ ਕਰਕੇ ਸ਼ੁਰੂ ਕੀਤੀ ਗਈ ਸੀ। ਔਰ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਜਦੋਂ ਇਹ ਗੋਲਡਨ ਜੁਬਲੀ, ਅਸੀਂ ਇਹਦੀ ਸਿਲਵਰ ਜੁਬਲੀ ਮਨਾ ਰਹੇ ਹਾਂ, ਪੱਚੀ ਸਾਲ ਹੋਏ ਆ, ਤੇ ਅੱਜ ਇਹਦਾ ਇੱਕ ਰੁਤਬਾ ਹੈ। ਅੱਜ CGC Landran ਵਿੱਚ ਪੜ੍ਹਨਾ ਇੱਕ ਸਨਮਾਨ ਦੀ ਗੱਲ ਹੈ, ਇੱਕ ਮਾਣ ਦੀ ਗੱਲ ਹੈ। ਔਰ Punjab ਹੀ ਨਹੀਂ, ਭਾਰਤ ਦੇ ਹਰ ਰਾਜ ਦੇ ਵਿੱਚੋਂ ਇੱਥੇ ਬੱਚੇ ਪੜ੍ਹਨ ਵਾਸਤੇ ਆ ਰਹੇ ਆ। ਔਰ ਇਹ ਸੰਸਥਾ ਜਿਹੜੀ ਆ Punjab ਦੀ ਇੱਕ ਬਹੁਤ ਵੱਡਮੁੱਲੀ ਸੇਵਾ ਜਿਹੜੀ ਆ ਉਹ ਕਰ ਰਹੀ ਹੈ। ਔਰ ਅੱਜ ਦੇ ਇਸ ਡਿਗਰੀ ਵੰਡ ਸਮਾਰੋਹ ਦੇ ਵਿੱਚ ਜਿਹੜਾ ਮੇਨ ਮੁੱਦਾ ਰਿਹਾ ਉਹ ਇਹ ਸੀਗਾ ਕਿ ਅਸੀਂ ਜਿਹੜੇ Punjab ਦੇ ਗਰੀਬ ਘਰਾਂ ਦੇ ਬੱਚੇ ਆ, ਜਿਹੜੇ ਪਛੜੇ ਵਰਗ ਦੇ ਬੱਚੇ ਆ, ਗਵਰਨਰ ਸਾਹਿਬ ਦੀ ਇੱਛਾ ਸੀ ਕਿ ਜਿਹੜੇ ਪਚਾਨਵੇਂ ਪਰਸੈਂਟ, ਛਿਆਨਵੇਂ ਪਰਸੈਂਟ ਤੋਂ ਉੱਪਰ ਨੰਬਰ ਲੈ ਕੇ ਪੜ੍ਹਾਈ ਕਰ ਰਹੇ ਆ, ਉਹਨਾਂ ਨੂੰ ਜ਼ਰੂਰ ਮੌਕਾ ਮਿਲਣਾ ਚਾਹੀਦਾ। ਔਰ ਇਹ ਸਾਡੀ ਵਚਨਬੱਧਤਾ ਹੈ ਕਿ ਜਿਹੜੇ ਵੀ ਹੋਣਹਾਰ ਬੱਚੇ Punjab ਦੇ ਕਿਸੇ ਵੀ ਇਲਾਕੇ 'ਚ ਹੋਣ, ਉਹਨਾਂ ਨੂੰ ਅਸੀਂ ਪੜ੍ਹਾਈ ਦਾ ਅੱਛਾ ਮੌਕਾ ਦਈਏ, ਤਾਂ ਕਿ ਜਦੋਂ ਤੁਸੀਂ ਵਿਕਸਿਤ ਭਾਰਤ ਦੀ ਗੱਲ ਕੀਤੀ ਹੈ, ਵਿਕਸਿਤ ਭਾਰਤ ਦੀ ਗੱਲ Punjab ਤੋਂ ਬਿਨਾਂ ਨਹੀਂ ਹੋ ਸਕਦੀ।
ਵਿਕਸਿਤ Punjab ਜਿਹੜਾ ਹੈ ਉਹ ਬਣੇਗਾ ਤੇ ਭਾਰਤ ਵਿਕਸਿਤ ਭਾਰਤ ਬਣਦਾ ਹੈ। ਔਰ ਵਿਕਸਿਤ Punjab ਬਣਾਉਣ ਦੇ ਵਾਸਤੇ ਜਿਹੜੀ ਐਜੂਕੇਸ਼ਨ ਆ, ਇਹ ਇੱਕ ਬੁਨਿਆਦੀ ਉਸ ਦੀ ਜ਼ਰੂਰਤ ਹੈ ਕਿ ਅਸੀਂ ਵਿਕਸਿਤ Punjab ਜਿਹੜਾ ਆਉਣ ਵਾਲੇ ਚੌਵੀ ਪੱਚੀ ਸਾਲ ਦਾ ਸਾਡਾ ਸਫ਼ਰ ਹੈ, ਜਦੋਂ ਇਹ ਦੇਸ਼ ਸਾਡਾ ਇੱਕ ਵਿਕਸਿਤ ਰਾਸ਼ਟਰ ਬਣ ਕੇ ਸਾਹਮਣੇ ਆਏਗਾ ਤੇ ਆਉਣ ਵਾਲੇ ਪੱਚੀ ਸਾਲ ਦੇ ਵਿੱਚ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਜਿਨ੍ਹਾਂ ਨੇ ਅੱਗੇ ਅਗਵਾਈ ਕਰਨੀ ਹੋਏਗੀ, ਜਿਹੜੇ ਅੱਜ ਲੋਕ ਅਗਵਾਈ ਕਰ ਰਹੇ ਆ, ਪੱਚੀ ਸਾਲ ਬਾਅਦ ਸੁਭਾਵਿਕ ਤੌਰ ਤੇ ਇਹਨਾਂ ਵਿੱਚੋਂ ਬਹੁਤੇ ਲੋਕ ਨਹੀਂ ਹੋਣਗੇ। ਉਹਨਾਂ ਨੂੰ ਅਸੀਂ ਮਜ਼ਬੂਤ ਬਣਾਈਏ, ਉਹਨਾਂ ਨੂੰ ਚੰਗੀ ਐਜੂਕੇਸ਼ਨ ਦਈਏ। ਔਰ Punjab ਨੂੰ ਜਿਹੜੇ ਦਰਪੇਸ਼ ਇਸ ਵੇਲੇ ਸਮੱਸਿਆਵਾਂ ਨੇ, ਚਾਹੇ ਉਹ ਵਾਤਾਵਰਨ ਨੂੰ ਲੈ ਕੇ ਸਮੱਸਿਆ, ਚਾਹੇ ਰੁਜ਼ਗਾਰ ਦੀ ਸਮੱਸਿਆ, ਚਾਹੇ ਆਰਥਿਕ ਬੋਝ ਦੀ ਸਮੱਸਿਆ ਹੈ, ਇਹ ਸਾਰੀਆਂ ਸਮੱਸਿਆਵਾਂ ਦਾ ਹੱਲ ਜਿਹੜਾ ਹੈ ਸਾਡੇ ਨੌਜਵਾਨਾਂ ਨੇ ਹੀ ਕਰਨਾ ਹੈ। ਔਰ ਇਸ ਕਰਕੇ ਸਾਨੂੰ ਨੌਜਵਾਨਾਂ ਤੇ, Punjab ਦੇ ਨੌਜਵਾਨਾਂ ਤੇ ਇਨਵੈਸਟ ਕਰਨਾ ਹੋਏਗਾ।
ਠੀਕ ਹੈ ਸਰ, ਤੁਸੀਂ ਅੰਦਰ ਸੰਬੋਧਨ ਦੌਰਾਨ ਇਸ ਧਰਤੀ ਦਾ ਵੀ ਜ਼ਿਕਰ ਕੀਤਾ ਹੈ ਵੀ ਭਾਗਾਂ ਵਾਲੀ ਧਰਤੀ ਹੈ, ਬਾਬਾ ਬੰਦਾ ਸਿੰਘ ਬਹਾਦਰ ਦਾ ਤੁਸੀਂ ਜ਼ਿਕਰ ਕੀਤਾ, ਸ਼ਹੀਦੀ ਜੋੜ ਸਪਤਾਹ ਆਪਾਂ ਮਨਾਉਣ ਜਾ ਰਹੇ ਹਾਂ, ਤੇ ਅੱਜ ਇਸ ਧਰਤੀ ਤੋਂ ਤੁਹਾਡਾ ਕੀ ਸੰਦੇਸ਼ ਰਹੂਗਾ? ਖਾਸ ਤੌਰ ਤੇ ਤੁਸੀਂ ਪਛੜੇ ਵਰਗ ਦੇ ਵਿਦਿਆਰਥੀਆਂ ਦੀ ਵੀ ਗੱਲ ਕਰ ਦਿੱਤੀ, ਗਵਰਨਰ ਸਾਹਿਬ ਵੀ ਆ ਗਏ ਵੀ ਉਹਨਾਂ ਬੱਚਿਆਂ ਨੂੰ ਤੁਸੀਂ ਆਪਣੇ ਕੋਲ ਲੈ ਕੇ ਆਓ ਜਿਨ੍ਹਾਂ 'ਚ ਟੈਲੈਂਟ ਹੈ, ਤਾਂ ਅੱਜ ਇਸ ਧਰਤੀ ਤੋਂ ਇੱਕ ਖਾਸ ਤੇ ਅਜਿਹਾ ਸੰਦੇਸ਼ ਜਿਹੜਾ ਆਉਣ ਵਾਲੇ ਸਮੇਂ 'ਚ Punjab ਦੇ ਲਈ ਕੰਮ ਆ ਸਕਦਾ, ਵਿਕਸਿਤ ਭਾਰਤ ਦੇ ਲਈ ਕੰਮ ਆ ਸਕਦਾ, ਵਿਦਿਆਰਥੀ ਕਿਵੇਂ ਮਿਹਨਤ ਕਰਨ, ਕਿਵੇਂ ਪਿੰਡਾਂ ਤੋਂ ਨਿਕਲ ਕੇ ਇਹੋ ਜਿਹੀਆਂ ਸੰਸਥਾ ਦੇ ਵਿੱਚ ਪਹੁੰਚਣ?
ਦੇਖੋ, ਸਰਬੰਸਦਾਨੀ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਦਾ ਸ਼ਹੀਦੀ ਪੁਰਬ ਜਿਹੜਾ ਹੈ ਉਹ ਆ ਰਿਹਾ ਹੈ। ਔਰ ਸਾਰੇ Punjab ਦੀ ਜਿਹੜੀ ਸੰਗਤ ਹੈ ਉਹ ਬਹੁਤ ਹੀ ਭਾਵਨਾਤਮਕ ਤੌਰ ਤੇ ਇਹਨਾਂ ਦਿਹਾੜਿਆਂ ਦੇ ਨਾਲ ਜੁੜੀ ਹੈ ਔਰ ਅਸੀਂ ਸਾਰੇ ਉਹਨਾਂ ਨੂੰ ਨਮਨ ਕਰ ਰਹੇ ਹਾਂ, ਪ੍ਰਣਾਮ ਕਰ ਰਹੇ। ਔਰ ਅਜਿਹੇ ਦੇ ਵਿੱਚ ਸਾਡੀ ਨੌਜਵਾਨ ਪੀੜ੍ਹੀ ਨੂੰ ਇੱਕ ਬਹੁਤ ਵੱਡੀ ਪ੍ਰੇਰਨਾ, ਬਹੁਤ ਵੱਡੀ ਸੇਧ ਜਿਹੜੀ ਆ ਉਹ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਮਿਲਦੀ ਹੈ ਕਿ ਅਸੀਂ ਆਪਣੇ ਵਾਸਤੇ ਨਹੀਂ, ਅਸੀਂ ਆਪਣੇ ਧਰਮ ਵਾਸਤੇ, ਆਪਣੀ ਕੌਮ ਵਾਸਤੇ, ਆਪਣੇ ਸਮਾਜ ਵਾਸਤੇ ਜਿਹੜਾ ਉਹ ਸੋਚਣਾ ਸ਼ੁਰੂ ਕਰੀਏ ਔਰ ਉਸ ਦੇ ਨਾਲ ਹੀ ਸਭ ਦਾ ਭਲਾ ਹੈ। ਜਦੋਂ ਸਮਾਜ ਅੱਗੇ ਵਧੇਗਾ, ਸਮਾਜ ਠੀਕ ਹੋਏਗਾ ਤੇ ਸਾਰੇ ਹੀ ਜਿਹੜੇ ਹੈਗੇ ਨੇ ਆਪਣੀ ਬਿਹਤਰ ਜ਼ਿੰਦਗੀ ਜਿਹੜੀ ਆ ਉਹ ਬਤੀਤ ਕਰ ਸਕਦੇ ਆ। ਤੇ ਬਹੁਤ ਵੱਡੀ ਪ੍ਰੇਰਨਾ ਹੈ ਜੀ। ਇੱਥੇ ਬੰਦਾ ਬਹਾਦਰ ਦਾ ਸਥਾਨ ਚੱਪੜਚਿੜੀ ਬਿਲਕੁਲ ਨਾਲ ਹੈ ਔਰ ਫਤਿਹਗੜ੍ਹ ਸਾਹਿਬ ਸਰਹੰਦ ਦੀਆਂ ਦੀਵਾਰਾਂ ਵੀ ਇੱਥੋਂ ਜ਼ਿਆਦਾ ਦੂਰ ਨਹੀਂ ਹੈ। ਤਾਂ ਇਹ ਬੜਾ ਸੋਗਮਈ ਸਮਾਂ ਹੈ ਸਾਡੇ ਵਾਸਤੇ ਔਰ ਇਸ ਸੋਗਮਈ ਸਮੇਂ ਦੇ ਵਿੱਚ ਅਸੀਂ ਸਾਰੇ ਹੀ ਜਿੱਥੇ ਸ਼ਹੀਦਾਂ ਨੂੰ ਅਸੀਂ ਆਪਣੀ ਅਕੀਦਤ ਭੇਟ ਕਰਦੇ ਹਾਂ, ਉੱਥੇ ਅਸੀਂ ਉਹਨਾਂ ਦੇ ਦੱਸੇ ਹੋਏ ਰਸਤੇ ਤੇ ਚੱਲਣ ਦੀ ਵੀ ਕੋਸ਼ਿਸ਼ ਕਰੀਏ।
ਬਹੁਤ ਬਹੁਤ ਧੰਨਵਾਦ। ਤਾਂ ਇਹ ਸਨ ਸਾਡੇ ਨਾਲ ਸਤਨਾਮ ਸਿੰਘ ਸੰਧੂ, ਰਾਜ ਸਭਾ ਮੈਂਬਰ ਵੀ ਨੇ ਤੇ chandigarh ਯੂਨੀਵਰਸਿਟੀ ਤੇ chandigarh ਗਰੁੱਪ ਆਫ ਕਾਲਜ ਦੇ ਡਾਇਰੈਕਟਰ ਨੇ, ਚੇਅਰਮੈਨ ਨੇ, ਤਾਂ ਉਹਨਾਂ ਦਾ ਆਖਣਾ ਸੀ ਕਿ ਜਿਹੜੀ ਅੱਜ ਕਨਵੋਕੇਸ਼ਨ ਹੋਈ ਹੈ, ਉਸ ਦੇ ਵਿੱਚ ਵਿਦਿਆਰਥੀਆਂ ਨੂੰ ਇੱਕ ਖਾਸ ਸੰਦੇਸ਼ ਰਾਜਪਾਲ Gulab Chand Kataria ਵੱਲੋਂ ਦਿੱਤਾ ਗਿਆ ਤੇ ਨਾਲ ਹੀ ਉਹਨਾਂ ਨੇ ਆਖਿਆ ਕਿ ਆਉਣ ਵਾਲੇ ਸਮੇਂ 'ਚ ਸਾਡਾ ਇਹ ਗਰੁੱਪ, ਸਾਡੀ ਸੰਸਥਾ ਜਿਹੜੀ ਹੈ, ਇਹ ਪਛੜੇ ਹੋਏ ਲੋਕਾਂ ਦੇ ਬੱਚਿਆਂ ਨੂੰ ਇਹਨਾਂ ਸੰਸਥਾਵਾਂ ਦੇ ਵਿੱਚ ਲੈ ਕੇ ਆਵੇਗੀ। ਉਹਨਾਂ ਨੂੰ ਇੱਕ ਅਜਿਹਾ ਮੰਚ ਪ੍ਰਦਾਨ ਕੀਤਾ ਜਾਵੇਗਾ ਜਿਸ ਦੇ ਉਹ ਹੱਕਦਾਰ ਨੇ, ਕਿਉਂਕਿ ਆ ਪਿੰਡਾਂ ਦੇ ਵਿੱਚ ਜੋ ਬੱਚੇ ਨੇ ਉਹਨਾਂ 'ਚ ਬਹੁਤ ਟੈਲੈਂਟ ਹੈ, ਪਰ ਉਹਨਾਂ ਨੂੰ ਗਾਈਡ ਕਰਨ ਵਾਲਾ ਕੋਈ ਨਹੀਂ। ਇਸ ਕਰਕੇ ਉਹਨਾਂ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਸਰਕਾਰੀ ਸਕੂਲਾਂ ਦੇ ਬੱਚੇ ਜਿਨ੍ਹਾਂ ਦੇ ਵਿੱਚ ਬਹੁਤ ਟੈਲੈਂਟ ਹੈ ਜਾਂ ਫਿਰ ਪੇਂਡੂ ਖੇਤਰ ਦੇ ਪਛੜੇ ਹੋਏ ਵਰਗ ਦੇ ਬੱਚਿਆਂ ਨੂੰ ਇੱਥੇ ਸੰਸਥਾ ਦੇ ਵਿੱਚ ਲਿਆਂਦਾ ਜਾਵੇਗਾ, ਸੰਸਥਾ ਦੇ ਨਾਲ ਜੋੜਿਆ ਜਾਵੇਗਾ, ਤਾਂ ਜੋ ਉਹ ਬੱਚੇ ਨੇ ਜਿਹੜੇ ਆਪਣਾ ਭਵਿੱਖ ਬਣਾ ਸਕਣ, ਆਪਣੇ ਪਰਿਵਾਰ ਦਾ ਭਵਿੱਖ ਬਣਾ ਸਕਣ, ਨਾਲ ਹੀ ਭਾਰਤ ਦਾ ਵੀ ਉਹ ਬੱਚੇ ਭਵਿੱਖ ਬਣਾਉਣਗੇ, ਕਿਉਂਕਿ ਭਾਰਤ ਲਗਾਤਾਰ ਵਿਕਸਿਤ ਭਾਰਤ ਵੱਲ ਕਦਮ ਵਧਾ ਰਿਹਾ ਹੈ ਤੇ ਵਿਕਸਿਤ ਭਾਰਤ ਦੇ ਵਿੱਚ ਵਿਦਿਆਰਥੀਆਂ ਦਾ ਬਹੁਤ ਵੱਡਾ ਯੋਗਦਾਨ ਰਹਿਣ ਵਾਲਾ ਹੈ। ਸਤਨਾਮ ਸਿੰਘ ਸੰਧੂ ਨੇ ਆਖ ਦਿੱਤਾ ਹੈ ਕਿ ਜੇ Punjab ਵਿਕਸਿਤ ਹੋਵੇਗਾ, Punjab ਵਿਕਸਿਤ ਹੋਊਗਾ ਤਾਂ ਭਾਰਤ ਵਿਕਸਿਤ ਦੇਸ਼ ਬਣੇਗਾ ਤੇ Punjab ਦੀ ਨੌਜਵਾਨ ਪੀੜ੍ਹੀ ਹੈ ਜਿਹੜੀ ਉਹ ਭਾਰਤ ਨੂੰ ਵਿਕਸਿਤ ਭਾਰਤ ਬਣਾਵੇਗੀ, ਜਿਸ ਦੇ ਲਈ ਆ ਸਿੱਖਿਆ ਦਾ ਇੱਕ ਅਹਿਮ ਖੇਤਰ ਹੈ ਜਿਸ ਦੇ ਵਿੱਚ ਵਿਦਿਆਰਥੀ ਵੱਡੀਆਂ ਪੁਲਾਂਘਾਂ ਪੱਟ ਰਹੇ ਨੇ ਤੇ ਵਿਦਿਆਰਥੀਆਂ ਵੱਲੋਂ ਕੀਤੀ ਗਈ ਮਿਹਨਤ ਸਦਕਾ ਅੱਜ ਉਹਨਾਂ ਨੂੰ ਆ CGC Landran ਵਿਖੇ ਡਿਗਰੀਆਂ ਦੇ ਕੇ ਨਿਵਾਜਿਆ ਗਿਆ। ਤਾਂ ਆਉਣ ਵਾਲੇ ਸਮੇਂ ਦੇ ਵਿੱਚ chandigarh ਗਰੁੱਪ ਆਫ ਕਾਲਜ ਹੈ ਜਿਹੜਾ ਗਰੀਬ ਬੱਚਿਆਂ, ਜਿਹੜੇ ਗਰੀਬ ਬੱਚੇ ਨੇ, ਗਰੀਬ ਪਰਿਵਾਰਾਂ ਦੇ ਨਾਲ ਸੰਬੰਧ ਰੱਖਦੇ ਨੇ, ਉਹਨਾਂ ਨੂੰ ਕੋਈ ਮੰਚ ਨਹੀਂ ਮਿਲਿਆ, ਤਾਂ ਉਹਨਾਂ ਬੱਚਿਆਂ ਨੂੰ ਵੀ ਆਪਣੀਆਂ ਸੰਸਥਾਵਾਂ ਦੇ ਨਾਲ ਜੋੜਨ ਦਾ ਵੱਡਾ ਉਪਰਾਲਾ ਕਰਨ ਜਾ ਰਿਹਾ ਹੈ। ਕੈਮਰਾ ਪਰਸਨ ਰਾਜਵਿੰਦਰ ਦੇ ਨਾਲ ਤੇਜਿੰਦਰ ਚੰਦੀ ਦਾ ਅਨਮਿਊਟ, ਮੋਹਾਲੀ।